ਸਿਖਰਾਂ ਤੇ ਹੈ ਪੂਰੀ ਸੀਤ ਲਹਿਰ। ਕਿਸ ਤਰੀਕੇ ਨਾਲ ਲਗਾਤਾਰ ਇੱਕ ਕੜਾਕੇ ਦੀ ਠੰਡ ਪੈ ਰਹੀ ਹੈ, ਹੱਡ ਚੀਰਵੀਂ ਠੰਡ ਪੈ ਰਹੀ ਹੈ, ਜਿਸ ਕਰਕੇ ਰਾਤ ਦਾ ਟੈਂਪਰੇਚਰ ਤੇ ਕਾਫੀ ਜ਼ਿਆਦਾ ਹੇਠਾਂ ਚਲਾ ਹੀ ਗਿਆ ਹੈ, ਬਲਕਿ ਦਿਨ ਦੇ ਟੈਂਪਰੇਚਰ 'ਚ ਵੀ ਭਾਰੀ ਗਿਰਾਵਟ ਜੋ ਹੈ ਉਹ ਦਰਜ ਕੀਤੀ ਗਈ ਹੈ। ਤੇ ਪੰਜਾਬ ਦੇ ਕਈ ਇਲਾਕਿਆਂ 'ਚ, ਕਈ ਜ਼ਿਲ੍ਹਿਆਂ 'ਚ ਲਗਾਤਾਰ ਇਹ ਧੁੰਦ ਪੈ ਰਹੀ ਹੈ। ਧੁੰਦ ਦੇ ਕਰਕੇ ਜ਼ੀਰੋ ਵਿਜ਼ਿਬਿਲਟੀ ਹੈ ਤੇ ਪੰਜਾਬ ਸੀਤ ਲਹਿਰ ਨੇ ਕੰਬਣੀ ਛੇੜੀ ਹੋਈ ਹੈ। ਅੱਜ ਤੋਂ 3 ਦਿਨਾਂ ਦੇ ਲਈ ਮੌਸਮ ਵਿਭਾਗ ਦੇ ਵੱਲੋਂ ਅਲਰਟ ਜਾਰੀ ਕੀਤਾ ਗਿਆ ਹੈ। 6 ਜਨਵਰੀ ਤੱਕ ਔਰੇਂਜ ਅਲਰਟ ਵੈਦਰ ਡਿਪਾਰਟਮੈਂਟ ਜਾਰੀ ਕੀਤਾ ਹੈ। ਸੰਘਣੀ ਧੁੰਦ ਤੇ ਕੜਾਕੇ ਦੀ ਠੰਡ ਦਾ ਇਹ ਅਲਰਟ ਹੈ। 6 ਡਿਗਰੀ ਸੈਲਸੀਅਸ ਤੱਕ ਪਾਰਾ ਡਿੱਗ ਗਿਆ ਹੈ। ਦਿਨ ਵੇਲੇ ਅੰਮ੍ਰਿਤਸਰ ਤੇ ਰਾਤ ਸਮੇਂ ਫਰੀਦਕੋਟ ਸਭ ਤੋਂ ਠੰਡਾ ਜੋ ਸ਼ਹਿਰ ਹੈ ਉਹ ਦਰਜ ਕੀਤਾ ਗਿਆ ਹੈ। ਤੇ ਪੰਜਾਬ 'ਚ ਸੀਤ ਲਹਿਰ ਨੇ ਜੋ ਲੋਕ ਨੇ ਉਹ ਠਾਰੇ ਹੋਏ ਨੇ, ਕਿਉਂਕਿ ਸਵੇਰ ਦੇ ਵੇਲੇ ਜ਼ੀਰੋ ਵਿਜ਼ਿਬਿਲਟੀ ਹੁੰਦੀ ਹੈ, ਇਸ ਕਰਕੇ ਆਮ ਲੋਕਾਂ ਨੂੰ ਵੱਡੇ ਪੱਧਰ ਤੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਪੈ ਰਿਹਾ ਹੈ ਇਨਫੈਕਟ, ਜੋ ਕਿ ਲੋਕ ਸਵੇਰੇ ਸਫ਼ਰ ਕਰਦੇ ਨੇ, ਕਿਉਂਕਿ ਇਹ ਵਾਰ-ਵਾਰ ਅਪੀਲ ਲੋਕਾਂ ਨੂੰ ਕੀਤੀ ਜਾਂਦੀ ਹੈ ਕਿ ਗੱਡੀਆਂ ਹੌਲੀਆਂ ਚਲਾਈਆਂ ਜਾਣ, ਰਫ਼ਤਾਰ ਹੌਲੀ ਰੱਖੀ ਜਾਏ, ਗੱਡੀ ਦੇ ਰਿਫਲੈਕਟਰਸ ਔਨ ਰੱਖੇ ਜਾਣ, ਫੌਗ ਲਾਈਟਸ ਔਨ ਰੱਖੀਆਂ ਜਾਣ, ਰਿਫਲੈਕਟਰਸ ਔਨ ਰੱਖੀਆਂ ਜਾਣ, ਰਫ਼ਤਾਰ ਹੌਲੀ ਰੱਖੀ ਜਾਏ, ਕਿਉਂਕਿ ਇਸ ਦੌਰਾਨ ਹੀ ਇਸ ਸੀਜ਼ਨ 'ਚ ਵੱਡੇ ਪੱਧਰ ਤੇ ਜ਼ੀਰੋ ਵਿਜ਼ਿਬਿਲਟੀ ਦੇ ਕਰਕੇ ਕਈ ਐਕਸੀਡੈਂਟਸ ਹੁੰਦੇ ਨੇ। ਪਰ ਮੌਸਮ ਵਿਭਾਗ ਦਾ ਇਹ ਕਹਿਣਾ ਹੈ ਕਿ ਅਗਲੇ 3 ਦਿਨ ਦੇ ਲਈ ਔਰੇਂਜ ਅਲਰਟ ਹੈ, ਕਿਉਂਕਿ ਸੰਘਣੀ ਧੁੰਦ ਪਏਗੀ। ਹਾਲ ਫਿਲਹਾਲ ਅਸੀਂ ਦੇਖਿਆ ਕਿ 2 ਤੋਂ 3 ਦਿਨ ਪਹਿਲਾਂ ਮੀਂਹ ਵੀ ਪਿਆ ਸੀ, ਹਾਲਾਂਕਿ ਸੁੱਕੀ ਠੰਡ ਪੈ ਰਹੀ ਸੀ। ਸੁੱਕੀ ਠੰਡ ਨਾਲ ਲੋਕ ਕਾਫੀ ਜ਼ਿਆਦਾ ਬਿਮਾਰ ਹੋ ਰਹੇ ਸੀ, ਪਰ ਉਸ ਤੋਂ ਨਿਜਾਤ ਜ਼ਰੂਰ ਮਿਲੀ ਹੈ ਤੇ ਮੀਂਹ ਪਿਆ ਸੀ, ਪਰ ਹੁਣ ਜੋ ਕਹਿ ਸਕਦੇ ਕਿ ਠੰਡਕ ਮੌਸਮ 'ਚ ਹੋਰ ਵੀ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਸੰਘਣੀ ਧੁੰਦ ਦਾ ਦੌਰ ਲਗਾਤਾਰ ਜਾਰੀ। ਹਾਲਾਂਕਿ ਸੰਘਣੀ ਧੁੰਦ ਕਣਕ ਦੀ ਫਸਲ ਲਈ ਕਾਫੀ ਜ਼ਿਆਦਾ ਲਾਹੇਵੰਦ ਜ਼ਰੂਰ ਹੁੰਦੀ ਹੈ, ਕਿਉਂਕਿ ਕਣਕ ਦੀ ਫਸਲ ਇਸ ਨਾਲ ਚੰਗੀ ਹੁੰਦੀ ਹੈ ਤੇ ਇਸ ਦੇ ਨਾਲ ਕਿਸਾਨਾਂ ਦੇ ਚਿਹਰੇ ਜ਼ਰੂਰ ਖਿੜੇ ਹੋਏ ਨੇ। ਪਰ ਦੂਸਰੇ ਪਾਸੇ ਆਮ ਲੋਕਾਂ ਦੇ ਜਨਜੀਵਨ ਤੇ ਵੱਡੇ ਪੱਧਰ ਤੇ ਇਸ ਠੰਡ ਨੇ ਵੱਡੇ ਪੱਧਰ ਤੇ ਪ੍ਰਭਾਵ ਜੋ ਹੈ ਉਹ ਪਾਇਆ ਹੈ, ਕਿਉਂਕਿ ਲੋਕ ਘਰਾਂ 'ਚ ਰਹਿਣ ਨੂੰ ਮਜਬੂਰ ਜੋ ਨੇ ਉਹ ਹੋ ਗਏ ਨੇ। ਤੇ ਵੱਖ-ਵੱਖ ਜ਼ਿਲ੍ਹਿਆਂ ਦਾ ਅਸੀਂ ਰੁਖ ਕਰਾਂਗੇ ਕਿ ਕੁਝ ਟੈਂਪਰੇਚਰ ਵੱਖ-ਵੱਖ ਜ਼ਿਲ੍ਹਿਆਂ 'ਚ ਦਰਜ ਕੀਤੇ ਗਏ ਨੇ, ਕਿਸ ਤਰੀਕੇ ਨਾਲ ਲੋਕ ਇਸ ਹੱਡ ਚੀਰਵੀਂ ਠੰਡ ਤੋਂ ਆਪਣੇ ਆਪ ਨੂੰ ਬਚਾ ਰਹੇ ਨੇ, ਕਿਉਂਕਿ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦਾ ਮੈਂ ਜ਼ਿਕਰ ਕਰਾਂ ਤੇ ਕਿਸ ਤਰੀਕੇ ਨਾਲ ਕੜਾਕੇ ਦੀ ਠੰਡ ਜੋ ਹੈ ਉੱਥੇ ਪੈ ਰਹੀ ਹੈ। ਤੇ ਮੇਰੇ ਨਾਲ ਮੇਰੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਜੁੜੇ ਹੋਏ ਨੇ। ਅਮਰੀਕ ਕੁਮਾਰ ਹੁਸ਼ਿਆਰਪੁਰ ਤੋਂ ਜੁੜੇ ਹੋਏ ਨੇ, ਸੁਖਜਿੰਦਰ ਪਠਾਨਕੋਟ ਤੋਂ ਜੁੜੇ ਹੋਏ ਨੇ, ਰਜਿੰਦਰ ਲੁਧਿਆਣਾ ਤੋਂ ਜੁੜੇ ਹੋਏ ਨੇ। ਸਭ ਤੋਂ ਪਹਿਲਾਂ ਮੈਂ ਰੁਖ ਕਰਾਂਗੀ ਰਜਿੰਦਰ ਦਾ। ਰਜਿੰਦਰ, ਲੁਧਿਆਣਾ 'ਚ ਕੀ ਕੁਝ ਟੈਂਪਰੇਚਰ ਹੈ, ਕਿਸ ਤਰੀਕੇ ਨਾਲ ਲੋਕ ਆਪਣੇ ਆਪ ਨੂੰ ਇਸ ਹੱਡ ਚੀਰਵੀਂ ਠੰਡ ਤੋਂ ਬਚਾ ਰਹੇ ਨੇ?
ਦੇਖੋ, ਬਿਲਕੁਲ ਸਰਬਜੋਤ, ਦੱਸ ਦਈਏ ਕਿ ਬੇਸ਼ੱਕ ਲੁਧਿਆਣਾ ਦੇ ਵਿੱਚ ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ 8 ਡਿਗਰੀ ਤੱਕ ਜਿਹੜਾ ਉਹ ਇਸ ਵੇਲੇ ਦਾ ਟੈਂਪਰੇਚਰ ਚੱਲ ਰਿਹਾ, ਪਰ ਕਿਤੇ ਨਾ ਕਿਤੇ ਜੋ ਮੌਸਮ ਵਿਭਾਗ ਦੀ ਮੰਨੀਏ ਤਾਂ ਆਉਣ ਵਾਲੇ ਦਿਨਾਂ ਵਿੱਚ ਉਹਨਾਂ ਨੇ ਸੰਘਣੀ ਧੁੰਦ ਦੀ ਵਿਜ਼ਿਬਿਲਟੀ ਜ਼ਰੂਰ ਜਤਾਈ ਸੀ। ਪਰ ਲੁਧਿਆਣਾ ਦੀਆਂ ਸੜਕਾਂ ਦੀਆਂ ਤਸਵੀਰਾਂ ਅਸੀਂ ਜ਼ਰੂਰ ਦਿਖਾਵਾਂਗੇ। ਲੁਧਿਆਣਾ ਦੇ ਮਲੇਰਕੋਟਲਾ, ਫਿਰੋਜ਼ਪੁਰ ਜਿਹੜਾ ਬਾਈਪਾਸ ਦੀਆਂ ਤਸਵੀਰਾਂ ਨੇ, ਦੇਖਿਆ ਜਾ ਸਕਦਾ ਹੈ ਕਿ ਇੱਥੇ ਜ਼ਿਆਦਾਤਰ ਧੁੰਦ ਦੀ ਵਿਜ਼ਿਬਿਲਟੀ ਤਾਂ ਨਜ਼ਰ ਜਿਹੜੀ ਆ ਉਹ ਨਹੀਂ ਆ ਰਹੀ, ਪਰ ਦੂਸਰੇ ਪਾਸੇ ਕਿਹਾ ਜਾ ਸਕਦਾ ਹੈ ਕਿ ਠੰਡੀਆਂ ਹਵਾਵਾਂ ਜ਼ਰੂਰ ਚੱਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਤਾਂ ਲੋਕ ਜਿਹੜਾ ਇਸ ਤੋਂ ਬਚਣ ਦੇ ਲਈ ਕਿਤੇ ਨਾ ਕਿਤੇ ਗੁਰੇਜ਼ ਕਰ ਰਹੇ ਨੇ। ਹਾਲਾਂਕਿ ਦੋ ਪਹੀਆ ਵਾਹਨ ਤੇ ਜਿਹੜੇ ਲੋਕ ਆ ਉਹ ਘੱਟ ਨਜ਼ਰ ਆ ਰਹੇ ਨੇ, ਤਾਂ ਜਿਹੜੇ ਚਾਰ ਪਹੀਆ ਵਾਹਨ, ਖਾਸ ਕਰਕੇ ਜਿਹੜੀਆਂ ਗੱਡੀਆਂ ਨੇ, ਉਸ ਦੇ ਉੱਤੇ ਲੋਕ ਜ਼ਿਆਦਾ ਸਫ਼ਰ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹ ਵੀ ਕਿਹਾ ਜਾ ਸਕਦਾ ਹੈ ਕਿ ਇਸ ਧੁੰਦ ਦੀ ਵਿਜ਼ੀਬਿਲਟੀ ਦਾ ਜੋ ਸ਼ੰਕਾ ਜਤਾਈ ਜਾ ਰਹੀ ਸੀ, ਜਿਸ ਤਰੀਕੇ ਦੇ ਨਾਲ ਮੌਸਮ ਵਿਭਾਗ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ, ਤਾਂ ਹਲਕੀ ਤੋਂ ਦਰਮਿਆਨੀ ਅੱਜ ਧੁੰਦ ਸੜਕਾਂ ਤੇ ਜ਼ਰੂਰ ਵੇਖਣ ਨੂੰ ਮਿਲੀ ਹੈ, ਪਰ ਇਹ ਕਿਹਾ ਜਾ ਸਕਦਾ ਹੈ ਕਿ ਸੰਘਣੀ ਧੁੰਦ ਵਾਲੀ ਸਥਿਤੀ ਲੁਧਿਆਣਾ ਦੇ ਵਿੱਚ ਨਜ਼ਰ ਨਹੀਂ ਆ ਰਹੀ। ਪਰ ਇਸ ਦੇ ਨਾਲ ਨਾਲ ਲੋਕਾਂ ਨੂੰ ਜਿਹੜੀ ਆ ਮੌਸਮ ਤੋਂ ਕੋਈ ਵੀ ਰਾਹਤ ਨਹੀਂ ਹੈ, ਕਿਉਂਕਿ ਠੰਡ ਜ਼ਿਆਦਾ ਹੋਣ ਦੇ ਕਾਰਨ ਲੋਕ ਘਰਾਂ ਦੇ ਵਿੱਚ ਹੀ ਰਹਿਣਾ ਪਸੰਦ ਕਰ ਰਹੇ ਨੇ, ਕਿਉਂਕਿ ਪਿਛਲੇ ਦਿਨਾਂ ਜੋ ਮੌਸਮ ਵਿਭਾਗ ਵੱਲੋਂ ਇਹ ਵੀ ਜ਼ਿਕਰ ਕੀਤਾ ਗਿਆ ਸੀਗਾ ਕਿ ਬਾਰਿਸ਼ ਤੋਂ ਬਾਅਦ ਹੀ ਲੋਕਾਂ ਨੂੰ ਸੁੱਕੀ ਠੰਡ ਤੋਂ ਰਾਹਤ ਮਿਲ ਸਕਦੀ ਹੈ। ਪਰ ਇਹ ਕਿਹਾ ਜਾ ਸਕਦਾ ਕਿ ਲੋਕਾਂ ਨੂੰ ਸੁੱਕੀ ਠੰਡ ਤੋਂ ਤਾਂ ਰਾਹਤ ਮਿਲੀ ਹੈ, ਲੇਕਿਨ ਠੰਡੀਆਂ ਹਵਾਵਾਂ ਦੇ ਕਾਰਨ ਲੋਕ ਜਿਹੜੇ ਨੇ ਉਹ ਠੰਡ ਦਾ ਸਾਹਮਣਾ ਜ਼ਰੂਰ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਵਾਰ ਫਿਰ ਤੋਂ ਮੈਂ ਤਸਵੀਰਾਂ ਦਿਖਾਉਣ ਦਾ ਯਤਨ ਕਰਾਂਗਾ। ਲੋਕ ਗੱਡੀਆਂ ਦੀਆਂ ਲਾਈਟਾਂ ਜ਼ਰੂਰ ਜਗਾ ਕੇ ਲੰਘਦੇ ਹੋਏ ਨਜ਼ਰ ਆ ਰਹੇ ਨੇ, ਆਪਣਾ ਬਚਾਅ ਕਰਕੇ ਲੰਘਦੇ ਹੋਏ ਨਜ਼ਰ ਆ ਰਹੇ ਨੇ। ਪਰ ਇਹ ਜ਼ਰੂਰ ਕਿਹਾ ਜਾ ਸਕਦਾ ਕਿ ਆਉਣ ਵਾਲੇ ਅਗਲੇ ਦਿਨਾਂ ਦੇ ਵਿੱਚ ਸੰਘਣੀ ਧੁੰਦ ਦਾ ਲੋਕਾਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਤਾਂ ਇਸ ਦੇ ਨਾਲ ਨਾਲ ਅਗਰ ਗੱਲ ਕਰੀਏ ਤਾਂ ਬਾਰਿਸ਼ ਦੀ ਕਈ ਜਗ੍ਹਾ ਤੇ ਜਿਹੜੀ ਸੰਭਾਵਨਾ ਉਹ ਜ਼ਰੂਰ ਜਤਾਈ ਗਈ ਹੈ। ਹਾਲਾਂਕਿ ਇਹ ਮੰਨਿਆ ਜਾ ਸਕਦਾ ਹੈ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਜੋ ਧੁੰਦ ਦੀ ਵਿਜ਼ੀਬਿਲਟੀ ਨੂੰ ਲੈ ਕੇ ਜੋ ਜ਼ਿਕਰ ਕੀਤਾ ਗਿਆ ਸੀ ਉਹ ਇੱਥੇ ਨਜ਼ਰ ਨਹੀਂ ਆ ਰਿਹਾ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਜਿੰਦਰ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤਸਵੀਰਾਂ ਤੁਸੀਂ ਸਾਨੂੰ ਲਗਾਤਾਰ ਵਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਅਮਰੀਕ ਹੁਸ਼ਿਆਰਪੁਰ ਤੋਂ ਸਾਡੇ ਨਾਲ ਜੁੜੇ ਹੋਏ ਨੇ। ਅਮਰੀਕ, ਅਸੀਂ ਤੁਹਾਡੇ ਪਿੱਛੇ ਦੇਖ ਪਾ ਰਹੇ ਹਾਂ ਕਿ ਅੱਜ ਜੋ ਹੈ ਧੁੰਦ ਇੰਨੀ ਜ਼ਿਆਦਾ ਨਹੀਂ ਹੈ, ਪਰ ਜਾਨਣਾ ਚਾਹਾਂਗੇ ਕਿ ਠੰਡਕ ਮੌਸਮ 'ਚ ਕਿਸ ਤਰੀਕੇ ਨਾਲ ਲਗਾਤਾਰ ਬਰਕਰਾਰ ਹੈ, ਕਿਉਂਕਿ ਰਾਤ ਦਾ ਟੈਂਪਰੇਚਰ ਤੇ ਹੇਠਾਂ ਹੀ ਡਿੱਗਿਆ ਹੈ ਕਾਫੀ ਜ਼ਿਆਦਾ, ਪਰ ਦਿਨ ਦੇ ਟੈਂਪਰੇਚਰ 'ਚ ਵੀ ਜੋ ਗਿਰਾਵਟ ਹੈ ਉਹ ਦਰਜ ਕੀਤੀ ਗਈ।
ਬਿਲਕੁਲ ਸਰਬਜੋਤ, ਅਸੀਂ ਇਸ ਵਕਤ ਹੁਸ਼ਿਆਰਪੁਰ ਦੇ ਜਲੰਧਰ ਰੋਡ ਤੇ ਖੜੇ ਆ, ਜਿੱਥੇ ਕਿ ਅੱਜ ਬੇਸ਼ੱਕ ਧੁੰਦ ਸਾਡੇ ਮੇਰੇ ਮਗਰ ਨਜ਼ਰ ਨਹੀਂ ਆ ਰਹੀ, ਪਰ ਜੇਕਰ ਉਹਦਾ ਤਸਵੀਰਾਂ ਦਿਖਾਈਆਂ ਜਾਣ ਤਾਂ ਠੰਡਕ ਮੌਸਮ ਦੇ ਵਿੱਚ ਬਹੁਤ ਹੈ, ਕਿਉਂਕਿ ਜਿਹੜਾ ਬੀਤੇ 2 ਦਿਨ ਪਹਿਲਾਂ ਮੀਂਹ ਪਿਆ ਸੀ ਉਸ ਦੇ ਨਾਲ ਜਿਹੜਾ ਟੈਂਪਰੇਚਰ ਆ ਉਹ ਬਹੁਤ ਜ਼ਿਆਦਾ ਥੱਲੇ ਡਿੱਗਿਆ ਹੈ। ਤੇ ਇਸ ਵੇਲੇ ਲੋਕ ਜਿਹੜੇ ਬਾਹਰ ਨਿਕਲ ਰਹੇ ਨੇ ਉਹ ਤਸਵੀਰਾਂ ਦੇ ਵਿੱਚ ਦੇਖਦਾ ਹੈ ਕਿ ਮੋਟੇ-ਮੋਟੇ ਕੰਬਲ ਲੈ ਕੇ ਜਾਂ ਸਿਰ ਦੇ ਉੱਤੇ ਟੋਪੀਆਂ ਲੈ ਕੇ ਨਿਕਲ ਰਹੇ ਨੇ, ਕਿਉਂਕਿ ਜੇਕਰ ਇਸ ਇਲਾਕੇ ਦੀ ਗੱਲ ਕੀਤੀ ਜਾਵੇ, ਇਸ ਇਲਾਕੇ ਦੇ ਵਿੱਚ ਠੰਡ ਬਹੁਤ ਜ਼ਿਆਦਾ ਆ। ਇਸ ਵੇਲੇ ਜਿਹੜੀ ਸੀਤ ਲਹਿਰ ਚੱਲ ਰਹੀ ਹੈ ਤੇ ਮੌਸਮ ਵਿਭਾਗ ਦੇ ਮੁਤਾਬਕ ਬੇਸ਼ੱਕ ਧੁੰਦ ਨਹੀਂ ਹੈ, ਪਰ ਮੌਸਮ ਦੇ ਵਿੱਚ ਬਹੁਤ ਜ਼ਿਆਦਾ ਠੰਡਕ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਹੈ ਕੋਈ ਬਾਰਿਸ਼ ਵੀ ਹੋਵੇ। ਤੇ ਧੁੰਦ ਦੇ ਜਿਹੜਾ ਧੁੰਦ ਦਾ ਨਾ ਹੋਣਾ, ਇਸ ਦੇ ਨਾਲ ਲੋਕਾਂ ਨੂੰ ਇਹ ਫਾਇਦਾ ਹੈ ਕਿ ਲੋਕ ਆਪਣੇ ਵਹੀਕਲਾਂ ਦੇ ਉੱਤੇ, ਲੋਕ ਆਪਣੇ ਕੰਮ ਦੇ ਉੱਤੇ ਆਰਾਮ ਦੇ ਨਾਲ ਜਾ ਸਕਦੇ ਨੇ ਤੇ ਕੋਈ ਵੀ ਦਿੱਕਤ ਨਹੀਂ ਆ ਰਹੀ। ਪਰ ਜੇਕਰ ਮੌਸਮ ਦੀ ਗੱਲ ਕੀਤੀ ਜਾਵੇ ਤਾਂ ਮੌਸਮ ਦੇ ਵਿੱਚ ਠੰਡਕ ਜ਼ਰੂਰ ਹੈ ਤੇ ਲੋਕ ਉਸ ਤੋਂ ਬਚਣ ਦੇ ਲਈ ਕੋਈ ਅੱਗ ਲਗਾ ਰਿਹਾ ਹੈ, ਕੋਈ ਮੋਟੇ ਕੱਪੜੇ ਪਾ ਰਿਹਾ ਹੈ, ਬਕਾਇਦਾ ਟੋਪੀਆਂ ਲੈ ਕੇ ਪੂਰੇ ਪੈਕ ਹੋ ਕੇ ਜਿੱਥੇ ਵੀ ਕਿਸੇ ਨੇ ਆਪਣੇ ਕੰਮ ਤੇ ਜਾਣਾ ਆ ਜਾਂ ਖੇਤਾਂ ਨੂੰ ਜਾਣਾ ਆ ਜਾਂ ਕਿਸੇ ਹੋਰ ਕਿਸੇ ਜ਼ਰੂਰੀ ਕੰਮ ਦੇ ਲਈ ਸ਼ਹਿਰ ਜਾਣਾ ਆ, ਤਾਂ ਉਹ ਲੋਕ ਜ਼ਰੂਰ ਸਮਝੋ ਤੁਰੇ ਹੋਏ ਨੇ। ਪਰ ਜੇਕਰ ਧੁੰਦ ਦੀ ਗੱਲ ਕੀਤੀ ਜਾਵੇ ਤਾਂ ਧੁੰਦ ਨਜ਼ਰ ਨਹੀਂ ਆ ਰਹੀ। ਜੀ
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਅਮਰੀਕ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤਸਵੀਰਾਂ ਤੁਸੀਂ ਸਾਨੂੰ ਲਗਾਤਾਰ ਦਿਖਾਉਂਦੇ ਰਹੋ। ਮੈਂ ਆਪਣੇ ਸਹਿਯੋਗੀ ਦਾ ਰੁਖ ਕਰਾਂਗੀ, ਪਠਾਨਕੋਟ ਤੋਂ ਜੁੜੇ ਹੋਏ ਨੇ ਸੁਖਜਿੰਦਰ।
ਸੁਖਜਿੰਦਰ, ਪਠਾਨਕੋਟ ਸਰਹੱਦੀ ਜ਼ਿਲ੍ਹਾ ਹੈ, ਵੱਡੇ ਪੱਧਰ ਤੇ ਇੱਥੇ ਠੰਡ ਪੈਂਦੀ ਹੈ। ਮੌਜੂਦਾ ਟੈਂਪਰੇਚਰ ਕੀ ਕੁਝ ਹੈ, ਕਿਸ ਤਰੀਕੇ ਨਾਲ ਲੋਕ ਇਸ ਹੱਡ ਚੀਰਵੀਂ ਠੰਡ ਤੋਂ ਆਪਣੇ ਆਪ ਨੂੰ ਬਚਾ ਰਹੇ ਨੇ?
ਜੀ, ਪਠਾਨਕੋਟ ਇੱਕ ਸਰਹੱਦੀ ਜ਼ਿਲ੍ਹਾ ਤੇ ਪਿਛਲੇ ਦਿਨਾਂ ਦੇ ਵਿੱਚ ਇੱਥੇ ਜਿਹੜੀ ਕਾਫੀ ਸੰਘਣੀ ਧੁੰਦ ਵੀ ਪਈ ਆ ਤੇ ਹੁਣ ਵੀ ਜਿਹੜਾ ਜੇਕਰ ਹਾਲਾਤਾਂ ਦੀ ਗੱਲ ਕਰੀਏ ਤਾਂ ਬਾਹਰੀ ਏਰੀਏ ਦੇ ਵਿੱਚ ਕਾਫੀ ਜਿਹੜੀ ਆ ਉਹ ਧੁੰਦ ਵੇਖਣ ਨੂੰ ਮਿਲਦੀ ਹੈ, ਪਰ ਸ਼ਹਿਰੀ ਇਲਾਕੇ ਦੇ ਵਿੱਚ ਜਿਹੜਾ ਧੁੰਦ ਕਿਤੇ ਨਾ ਕਿਤੇ ਘੱਟ ਵੇਖਣ ਨੂੰ ਮਿਲਦੀ ਆ। ਸੋ ਲਿਹਾਜ਼ਾ ਇਸ ਵੇਲੇ ਜਦੋਂ ਅਸੀਂ ਕੱਲ੍ਹ ਪਿਛਲੇ ਦਿਨੀ ਆਪਾਂ ਕਵਰੇਜ ਵੀ ਕੀਤੀ ਸੀਗੀ ਤਾਂ ਜਿਹੜੇ ਦੋਧੀ ਨੇ, ਜਿਹੜੇ ਗੁੱਜਰ ਸਮੁਦਾਇ ਆ, ਗੁੱਜਰ ਭਾਈਚਾਰਾ, ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਸੀਗਾ ਕਿ ਧੁੰਦ ਦੀ ਵਜ੍ਹਾ ਦੇ ਨਾਲ ਅਕਸਰ ਉਹਨਾਂ ਨੂੰ ਜਿਹੜਾ ਉਹ ਨੁਕਸਾਨ ਝੇਲਣਾ ਪੈਂਦਾ। ਕਈ ਵਾਰ ਉਹਨਾਂ ਦਾ ਜਿਹੜਾ ਉਹ ਐਕਸੀਡੈਂਟ ਹੋਇਆ, ਉਹਨਾਂ ਦਾ ਜਿਹੜਾ ਦੁੱਧ ਆ ਉਹ ਸੜਕਾਂ ਤੇ ਡਿੱਗਿਆ। ਸੋ ਲਿਹਾਜ਼ਾ ਉਹ ਵੀ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹੋਏ ਦਿਸੇ ਸੀਗੇ ਕਿ ਛੇਤੀ ਤੋਂ ਛੇਤੀ ਬਰਸਾਤ ਹੋਏ, ਜਿਸ ਦੇ ਕਰਕੇ ਜਿਹੜਾ ਆ ਇਸ ਧੁੰਦ ਤੋਂ ਜਿਹੜੀ ਉਹ ਨਿਜਾਤ ਮਿਲ ਸਕੇ। ਦੂਸਰੇ ਪਾਸੇ ਜੇਕਰ ਆਪਾਂ ਸਿਹਤ ਵਿਭਾਗ ਦੀ ਗੱਲ ਕਰੀਏ ਤਾਂ ਸਿਹਤ ਵਿਭਾਗ ਵੱਲੋਂ ਵੀ ਸਿੱਧੇ ਤੌਰ ਤੇ ਲੋਕਾਂ ਨੂੰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਇਸ ਧੁੰਦ ਦੇ ਵਿੱਚ ਜਿਹੜਾ ਜਿੰਨਾ ਘੱਟ ਹੋ ਸਕੇ ਘਰੋਂ ਬਾਹਰ ਨਿਕਲੋ ਅਤੇ ਬੱਚਿਆਂ ਅਤੇ ਬਜ਼ੁਰਗਾਂ ਨੂੰ ਜਿਹੜਾ ਆ ਇਸ ਧੁੰਦ ਤੋਂ ਬਚਾ ਕੇ ਰੱਖੋ। ਨਾਲ ਦੀ ਨਾਲ ਜਿਹੜੇ ਹਾਰਟ ਪੇਸ਼ੈਂਟ ਨੇ ਉਹ ਇਸ ਠੰਡ ਅਤੇ ਧੁੰਦ ਦੇ ਵਿੱਚ ਘੱਟੋ ਘੱਟ ਜਿਹੜਾ ਘਰੋਂ ਬਾਹਰ ਨਿਕਲਣ ਤਾਂ ਜੋ ਜਿਹੜਾ ਆ ਉਹਨਾਂ ਦੀ ਸਿਹਤ ਨੂੰ ਠੀਕ ਰੱਖਿਆ ਜਾ ਸਕੇ। ਜੀ।
ਚਲੋ, ਬਹੁਤ ਬਹੁਤ ਸ਼ੁਕਰੀਆ ਸੁਖਜਿੰਦਰ ਸਾਨੂੰ ਜਾਣਕਾਰੀ ਦੇਣ ਲਈ ਕਿਸ ਤਰੀਕੇ ਨਾਲ ਕੜਾਕੇ ਦੀ ਠੰਡ ਆਲੇ ਦੁਆਲੇ ਪੈ ਰਹੀ ਹੈ। ਹਾਲਾਂਕਿ ਮੌਸਮ ਵਿਭਾਗ ਨੇ ਅਲਰਟ ਜਾਰੀ ਕੀਤਾ ਹੈ ਕਿ ਅਗਲੇ 3 ਦਿਨ ਤੱਕ ਜੋ ਹੈ ਉਹ ਜ਼ੀਰੋ ਵਿਜ਼ਿਬਿਲਟੀ ਝੱਲਣੀ ਪੈ ਸਕਦੀ ਹੈ ਲੋਕਾਂ ਨੂੰ। ਇਹ ਠੰਡ ਲਗਾਤਾਰ ਆਉਣ ਵਾਲੇ ਦਿਨਾਂ 'ਚ ਵਧੇਗੀ। ਇਸ ਠੰਡ ਤੋਂ ਨਿਜਾਤ ਮਿਲਣ ਵਾਲੀ ਹਾਲ ਫਿਲਹਾਲ ਨਜ਼ਰ ਨਹੀਂ ਆ ਰਹੀ। ਪੂਰਾ ਉੱਤਰ ਭਾਰਤ ਇਸ ਸਮੇਂ ਕੜਾਕੇ ਦੀ ਠੰਡ ਦੀ ਚਪੇਟ 'ਚ ਹੈ। ਜੇਕਰ ਪੰਜਾਬ ਦੀ ਗੱਲ ਕਰੀਏ ਤਾਂ ਕਈ ਜ਼ਿਲ੍ਹਿਆਂ 'ਚ ਪਾਰਾ 3 ਡਿਗਰੀ ਸੈਲਸੀਅਸ ਤੱਕ ਡਿੱਗ ਗਿਆ ਹੈ। ਲੁਧਿਆਣਾ 'ਚ ਹੱਡ ਚੀਰਵੀਂ ਸੀਤ ਲਹਿਰਾਂ ਦੇ ਵਿਚਾਲੇ ਕਈ ਪ੍ਰਵਾਸੀ ਲੋਕ ਸੜਕਾਂ ਤੇ ਰਾਤ ਕੱਟਣ ਨੂੰ ਮਜਬੂਰ ਹਨ। ਹਾਲਾਂਕਿ ਵੱਖ-ਵੱਖ ਥਾਵਾਂ ਤੇ ਸਮਾਜ ਸੇਵੀ ਲੋਕਾਂ ਦੇ ਵੱਲੋਂ ਸ਼ੈਲਟਰ ਹੋਮਸ ਵੀ ਬਣਾਏ ਗਏ ਨੇ, ਪਰ ਇਸ ਦੇ ਬਾਵਜੂਦ ਵੀ ਇਹ ਲੋਕ ਸੜਕਾਂ ਤੇ ਕਿਉਂ ਰਾਤਾਂ ਕੱਟ ਰਹੇ ਨੇ, ਇਸ ਬਾਰੇ ਸਾਡੇ ਸਹਿਯੋਗੀ ਨੇ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕੀਤੀ।
ਪਾਸੇ ਕੜਾਕੇ ਦੀ ਠੰਡ ਪੈ ਰਹੀ ਹੈ ਤਾਂ ਦੂਸਰੇ ਪਾਸੇ ਇਸ ਹੱਡ ਚੀਰਮੀ ਠੰਡ ਤੋਂ ਬਚਣ ਦੇ ਲਈ ਲੋਕ ਕਿਸੇ ਨਾ ਕਿਸੇ ਚੀਜ਼ ਦਾ ਸਹਾਰਾ ਲੈਂਦੇ ਨੇ, ਖਾਸ ਕਰ ਗਰਮ ਕੱਪੜਿਆਂ ਦਾ। ਲੋਕ ਘਰਾਂ ਦੇ ਵਿੱਚ ਰਹਿ ਕੇ ਹੀ ਜ਼ਿਆਦਾਤਰ ਆਪਣਾ ਜਿਹੜਾ ਗੁਜ਼ਰ ਬਸਰ ਕਰ ਰਹੇ ਨੇ। ਤਾਂ ਕਈ ਲੋਕ ਜਿਹੜੇ ਨੇ ਸੜਕਾਂ ਤੇ ਰਹਿ ਕੇ ਗੁਜ਼ਾਰਾ ਕਰਦੇ ਨੇ, ਉਸ ਦੀ ਤਸਵੀਰ ਦਿਖਾਵਾਂਗੇ ਲੁਧਿਆਣਾ ਦੀਆਂ ਸੜਕਾਂ ਦੇ ਉੱਤੇ ਕਿ ਕਿਸ ਤਰੀਕੇ ਦੇ ਨਾਲ ਲੋਕ ਇਸ ਹੱਡ ਚੀਰਮੀ ਠੰਡ ਦੇ ਦਰਮਿਆਨ ਸੜਕਾਂ ਤੇ ਗੁਜ਼ਾਰਾ ਕਰਨ ਲਈ ਮਜਬੂਰ ਨੇ। ਤਾਂ ਇਹ ਤਸਵੀਰਾਂ ਦੇਖ ਸਕਦੇ ਹੋ। ਹਾਲਾਂਕਿ ਨਗਰ ਨਿਗਮ ਵੱਲੋਂ ਰਹਿਣ ਬਸੇਰੇ ਬਣਾਏ ਗਏ ਨੇ, ਸ਼ੈਲਟਰ ਹੋਮ ਜਿਹੜੇ ਉਹਨਾਂ ਦੇ ਵੱਲੋਂ ਬਣਾਏ ਗਏ ਨੇ, ਪਰ ਬਾਵਜੂਦ ਉਸ ਦੇ ਲੋਕ ਜਿਹੜੇ ਨੇ ਸੜਕਾਂ ਤੇ ਰਹਿ ਕੇ ਗੁਜ਼ਾਰਾ ਕਰ ਰਹੇ ਨੇ, ਇੱਥੇ ਆਪਣੀਆਂ ਰਾਤਾਂ ਗੁਜ਼ਾਰ ਰਹੇ ਨੇ। ਤਾਂ ਇਹ ਕਿਹਾ ਜਾ ਸਕਦਾ ਕਿ ਪੁਲ ਦੇ ਹੇਠਾਂ ਜਿਹੜੇ ਕਿਹਾ ਜਾ ਸਕਦਾ ਕਿ ਲੋਕ ਕਿਤੇ ਨਾ ਕਿਤੇ ਆਪਣਾ ਜਿਹੜਾ ਗੁਜ਼ਰ ਬਸਰ ਕਰ ਰਹੇ ਨੇ, ਇੱਥੇ ਹੀ ਆਪਣਾ ਰਾਤ ਦਾ ਜਿਹੜਾ ਉਹਨਾਂ ਦੇ ਵੱਲੋਂ ਗੁਜ਼ਾਰਾ ਕੀਤਾ ਜਾਂਦਾ। ਤਾਂ ਇੱਥੇ ਕੁਝ ਲੋਕ ਵੀ ਨੇ, ਗੱਲਬਾਤ ਵੀ ਕਰਾਂਗੇ। क्या नाम है जी आपका?
हाँ, मेरा नाम कुलदीप है जी।
ਕੁਲਦੀਪ, ਸੜਕ ਦੇ ਉੱਤੇ ਰਹਿ ਰਹੇ ਹੋ, ਕੀ ਵਜ੍ਹਾ?
हाँ जी।
ਮਤਲਬ ਰਹਿਣ ਬਸੇਰੇ ਬਣਾਏ ਗਏ ਸਰਕਾਰ ਵੱਲੋਂ, ਤਾਂ ਕਿਹਾ ਜਾ ਸਕਦਾ ਕਿ ਉੱਥੇ ਵੀ ਰਾਤ ਕੱਟੀ ਜਾ ਸਕਦੀ ਹੈ, ਠੰਡ ਬਹੁਤ ਜ਼ਿਆਦਾ ਹੈ।
सर जी, वहाँ कुछ नहीं मिलता सर, यहाँ से लेके जरूर जाते हैं हमारे को, वहाँ नहीं मिलता कुछ। ते यहाँ हमारे को दानी सज्जन दे देते, खा लेते उनकी दया से।
रोटी पानी मिल जाती खाने हुए बाबू जी।
ਅੱਛਾ, ਅਪਰੋਚ ਕੀਤੀ ਉਹਨਾਂ ਨੇ ਤੁਹਾਨੂੰ ਲਿਜਾਣ ਦੀ ਕਿ ਉੱਥੇ ਜਾ ਕੇ ਰਹੋ, ਖਾਣਾ ਪੀਣਾ ਜਿਵੇਂ ਤੁਸੀਂ ਕਹਿੰਦੇ?
कहते तो है ही जाने को, पर जाते भी हैं, पर उधर से हमारे को सुबह 5 बजे निकाले जाते हैं।
ਕਿੰਨੇ ਵਜੇ ਐਂਟਰੀ ਹੁੰਦੀ ਉੱਥੋਂ ਅੰਦਰ?
रात को लेते ही एंट्री, सुबह 5 बजे बाहर काट देते हैं। हाँ जी।
रात को 10 बजे 11 बजे आती रही।
ਹੋਰ ਵੀ ਗੱਲਬਾਤ ਕਰਾਂਗੇ ਕਿਉਂਕਿ ਜਿਹੜੇ ਲੋਕ ਸੜਕਾਂ ਤੇ ਰਹਿੰਦੇ ਨੇ। क्या नाम है आपका?
राहुल नाम है जी।
कहाँ के रहने वाले हो?
हम धनबाद के रहने वाले जी।
तो आप सड़कों पर रह रहे हो, मतलब शेल्टर होम भी बनाए हैं, क्या काम क्या करते हो?
सर जी, हम लोग पहले आपसे गल हो गया, हम करने दो, पहले से काम करते बाबू जी। अब हमारा सीजन आने वाली है, 9 तारीख से हमारा लगातार काम है बाबू जी। धुंध पड़ रही है, हमें भी शौक रहता है कहीं रहे बसेरा में रहने के लिए। मैं चक्कर रोटी पाने के लिए दिक्कत पड़ती है सर।
किसी कमरे में क्यों नहीं रहते, क्या वजह है?
वजह है ये सर जी, हम लोग जो साथ के बंदा खोजते हैं, जैसे हम संगत में है, हमें कुछ चाह रहा है, अगला को कुछ चाह रहा है, 500 या 1000 रुपये चाह रहा, तो राहुल यहाँ देने के लिए तैयार है जी। मैं चक्कर हो गया, कमरा एक बार लेके रहे तो मैं धोखा खिला गया, हम लोग को पैसा कमरा से निकाल उकाल के बंदा भाग गया।
अब हम लोग काम करते हैं, शादी ब्याह के काम।
इतनी ठंड है, इतना आपको पता है, घना कोहरा भी रहता है, ठंड भी रहती है, आपका यहाँ पर लगता नहीं है लोग अपने घरों में हैं, आप सड़कों पर?
हम लोग घर से आए हुए हैं, काफ़ी साल हो गया, कम से कम 54 साल हो गया मेरे को, 54 साल हो गया, काफ़ी टाइम से हम लोग रह रहे हैं यहाँ पे।
तो सड़कों पर ही रहते हो?
नहीं, पहले कमरा रहते थे, अभी कमाई नहीं हो रहा है तो हम कमरे छोड़ दिए हैं।
तो क्या लगता है इससे गुजारा हो जाता है ठंड में?
हाँ, यात्री हमें देता है, कम्बल उम्बल ये दे जाता है कि पंजाब के लोग जैसे भी ये अच्छे हैं, हमें दे जाते हैं कम्बल।
क्या काम क्या करते हो आप?
हम लोग बेलदारी करते हैं, शादी ब्याह के भी काम।